ਪੰਜਾਬ ਹੈ ਖੇਤੀਬਾੜੀ ਪ੍ਰਧਾਨ ਸੂਬਾ, ਆਪਾਂ ਸਾਰੇ ਹੀ ਇਸ ਨੂੰ ਜਾਣਦੇ ਹਾਂ। ਇਹਦੇ ਲਈ ਜਿਹੜੀਆਂ ਅਸੀਂ ਫਸਲਾਂ ਪੈਦਾ ਕਰਦੇ ਹਾਂ, ਉਹਦੇ ਚੋਂ ਵੱਡਾ ਹਿੱਸਾ ਜਿਹੜਾ ਸੈਂਟਰ ਵਿੱਚ ਪੂਲ ਜਾਂਦਾ ਹੈ। ਉਹਦੇ ਵਿੱਚ ਐਫ ਸੀ ਆਈ ਸਾਥੋਂ ਖਰੀਦ ਕੇ ਲਿਜਾਂਦੀ ਹੈ, ਸਾਡੀਆਂ ਏਜੰਸੀਆਂ ਵੀ ਉਹਨੂੰ ਖਰੀਦ ਕੇ ਦਿੰਦੀਆਂ। ਉਹਦੇ ਲਈ ਜਿਹੜੀਆਂ ਫਸਲਾਂ ਅਸੀਂ ਬੀਜਦੇ ਹਾਂ, ਉਹ ਕੁਛ ਉਧਰਲੇ ਪਾਸੋਂ ਵੀ ਉਹ ਕਿਹੜੀਆਂ ਕਿਹੜੀਆਂ ਖਰੀਦ ਸਕਦੇ ਨੇ, ਸਾਨੂੰ ਦੱਸਦੇ ਆ। ਪ੍ਰਮਾਣਿਤ ਜਿਹੜੇ ਬੀਜ ਹੁੰਦੇ ਆ, ਉਹ ਬੀਜੇ ਜਾਂਦੇ ਆ ਤੇ ਉਹ ਐਮ ਐਸ ਪੀ ਤੇ, ਜਿਵੇਂ ਸਾਡੀ ਪੈਡੀ ਦੀ ਫਸਲ ਹੈ ਔਰ ਵੀਟ ਦੀ, ਉਹ ਵਿਕਦੀ ਹੈ। ਇਸ ਲਈ ਕਈ ਵਾਰੀ ਥੋੜ੍ਹੀਆਂ ਮੋਟੀਆਂ ਮੁਸ਼ਕਲਾਂ ਵੀ ਆਉਂਦੀਆਂ ਰਹੀਆਂ। ਉਸ ਤੇ ਧਿਆਨ ਵਿੱਚ ਰੱਖਦਿਆਂ ਪੰਜਾਬ ਸਰਕਾਰ ਵੱਲੋਂ ਇੱਕ ਅਹਿਮ ਉਪਰਾਲਾ ਕੀਤਾ ਗਿਆ ਕਿ ਅਸੀਂ ਆਉਣ ਵਾਲੀਆਂ ਜੋ ਫਸਲਾਂ ਹੋਣਗੀਆਂ, ਉਹਨਾਂ ਦੇ ਸੰਭਾਲ ਲਈ, ਉਹਨਾਂ ਦੀ ਬਜਾਂਦ ਲਈ, ਉਹਨਾਂ ਦੇ ਵਿਕਣ ਲਈ ਪ੍ਰਬੰਧ ਆ ਜਿਹੜੇ ਸੁਚੱਜੇ ਢੰਗ ਨਾਲ ਕੀਤੇ ਜਾ ਸਕਣ। ਅੱਜ ਆਪਾਂ ਇਸੇ ਮਸਲੇ ਵਿੱਚ ਹੀ ਇੱਥੇ ਸਾਰੇ ਇਕੱਠੇ ਹੋਏ ਹਾਂ। ਮੇਰੇ ਨਾਲ ਬਹੁਤ ਸਤਿਕਾਰਯੋਗ ਮੰਤਰੀ ਸ਼੍ਰੀ lalchand katruchak, ਜਿਹੜੇ ਖੁਰਾਕ ਮੰਤਰੀ ਨੇ ਪੰਜਾਬ ਦੇ, ਸਾਰੇ ਇਸ ਨੂੰ ਸੰਭਾਲਦੇ ਨੇ, ਨਾਲ ਹੀ ਸਾਡੇ ਮਾਨਯੋਗ ਮੰਤਰੀ ਵਰਿੰਦਰ ਗੋਇਲ ਜੀ ਤੇ ਨਾਲ ਹੀ ਕੈਬਨਿਟ ਮੰਤਰੀ ਲਾਲਜੀਤ ਸਿੰਘ ਜੀ ਭੁੱਲਰ ਸਾਹਿਬ। ਮੈਂ ਖੇਤੀਬਾੜੀ ਮੰਤਰੀ ਹੋਣ ਦੇ ਨਾਤੇ ਮੇਰੀ ਜ਼ਿੰਮੇਵਾਰੀ ਕਿ ਜਿਹੜੇ ਫਸਲਾਂ ਬੀਜੀਆਂ ਜਾਣ, ਉਹ ਪ੍ਰਮਾਣਿਤ ਬੀਜ ਕਿਸਾਨਾਂ ਲਈ ਪ੍ਰੋਵਾਈਡ ਕਰਵਾਏ ਜਾਣ ਔਰ ਉਹਨਾਂ ਤੇ ਉਹਨਾਂ ਨੂੰ ਸਮਝਾਇਆ ਜਾਵੇ, ਉਹਨਾਂ ਨੂੰ ਪ੍ਰੇਰਿਆ ਜਾਵੇ ਕਿ ਤਕਰੀਬਨ ਉਹਨਾਂ ਨੂੰ ਬੀਜਿਆ ਜਾਵੇ ਜਿਹੜੇ ਅਸੀਂ ਅੱਗੇ ਗਾਂਹ ਸਾਡੀ ਜਿਹੜੀ ਵਿਕਵਾਲੀ ਵੀ ਸੌਖੀ ਹੋ ਸਕਦੀ ਹੋਵੇ, ਪ੍ਰੋਕਿਉਰਮੈਂਟ ਵਿੱਚ ਔਖ ਨਾ ਆਵੇ। ਇਸ ਲਈ ਉਹਦੇ ਨਾਲ ਹੀ ਕਿ ਜਿਹੜੇ ਅਹਿਮ ਜਿਹੜਾ ਮੰਤਰਾਲਾ ਹੈ ਸਾਡਾ ਖੁਰਾਕ ਹੈ, ਇਹਦੇ ਮੰਤਰੀ ਸਾਹਿਬਾਂ ਮੰਤਰੀ ਸਾਹਿਬ ਲਾਲਚੰਦ ਜੀ ਹੈ, ਇਹ ਆਪਣੇ ਤੌਰ ਤੇ ਇਸ ਨੂੰ ਬਹੁਤ ਸੁਚਾਰੂ ਢੰਗ ਨਾਲ ਚਲਾਉਂਦੇ ਆ ਜਦੋਂ ਵੀ ਕੋਈ ਇਹੋ ਜਿਹੀਆਂ ਦਿੱਕਤਾਂ ਆਉਂਦੀਆਂ। ਪਰ ਫਿਰ ਵੀ ਸਾਨੂੰ ਰਲ ਮਿਲ ਕੇ ਸਾਡੇ ਮੰਤਰੀ ਸਾਹਿਬ ਗੋਇਲ ਸਾਹਿਬ, ਜਿਨ੍ਹਾਂ ਦਾ ਆਪਣੀ ਆੜ੍ਹਤ ਵੀ ਹੈ, ਸ਼ੈਲਰ ਕਾਰੋਬਾਰ ਵੀ ਹੈ, ਸਰਦਾਰ ਲਾਲਜੀਤ ਸਿੰਘ ਜੀ ਭੁੱਲਰ ਸਾਹਿਬ ਜਿਨ੍ਹਾਂ ਨੇ ਟਰਾਂਸਪੋਰਟ ਦਾ ਮਹਿਕਮਾ ਹੈ, ਕਿਉਂਕਿ ਢੋਆ ਢਵਾਈ ਜਿਸ ਢੰਗ ਨਾਲ ਕਰਨੀ ਹੁੰਦੀ, ਉਹ ਸਾਰਾ ਖਿਆਲ ਵਧੀਆ ਢੰਗ ਨਾਲ ਰੱਖਿਆ ਜਾ ਸਕੇ। ਜਿਹੜਾ ਸਮੇਂ ਤੋਂ ਪਹਿਲਾਂ ਉਹਦੀਆਂ ਤਿਆਰੀਆਂ ਵਧੀਆ ਵੱਖੋ ਵੱਖਰੇ ਤੌਰ ਤੇ ਜਿਹੜੇ ਕਰਦੇ ਸੀ, ਅਸੀਂ ਰਲ ਮਿਲ ਕੇ ਕਰਦੇ ਰਹੀਏ। ਜੇ ਕਿਸੇ ਨੂੰ ਕੋਈ ਇੱਕ ਦੂਸਰੇ ਪ੍ਰਤੀ ਗੱਲ ਦੱਸਣੀ ਹੋਵੇ, ਅਸੀਂ ਦੱਸ ਸਕਦੇ ਹਾਂ ਵੀ ਇਹ ਇਸ ਸਮੇਂ ਤੱਕ ਆ ਸਕਦੀ ਹੈ। ਇਸ ਲਈ ਇਹ ਕਮੇਟੀ ਬਣਾਈ ਗਈ ਹੈ ਤੇ ਸੈਂਟਰ ਸਰਕਾਰ ਨਾਲ ਵੀ ਸਮੇਂ-ਸਮੇਂ ਤੇ ਜਿਹੜੀਆਂ ਆਉਂਦੀਆਂ ਦਿੱਕਤਾਂ, ਉਹਨੂੰ ਵੀ ਅਸੀਂ ਸਾਰੇ ਰਲ ਮਿਲ ਕੇ ਨਿਬੇੜਾ ਕਰ ਸਕੀਏ। ਜਿਹੜਾ ਵੱਡਾ ਸਮੱਸਿਆਵਾਂ, ਉਲਝਣਾਂ ਆਉਂਦੀਆਂ, ਉਹਨੂੰ ਅਸੀਂ ਬੈਠ ਕੇ ਕਰੀਏ। ਇਸ ਲਈ ਅੱਜ ਦੀ ਜਿਹੜੀ ਪਹਿਲੀ ਕਮੇਟੀ ਬਣਾਈ ਗਈ, ਉਹਦੀ ਮੀਟਿੰਗ ਹੈ, ਫਾਰਮਲ ਮੀਟਿੰਗ ਹੀ ਹੁੰਦੀ ਹੈ ਪਹਿਲੀ ਵਾਰ। ਉਹਦੇ ਵਿੱਚ ਥੋੜੇ ਮੋਟੇ ਇਸ਼ੂ ਦੇਖੇ ਵੀ ਜਾਂਦੇ ਆ, ਜਿਵੇਂ ਕਿ ਸਾਨੂੰ ਜਿਹੜੀ ਪਹਿਲਾਂ ਸਪੇਸ ਦੀ ਆਏ ਵਾਰ ਬਹੁਤ ਵੱਡਾ ਜਿਹੜੀ ਦਿੱਕਤ ਆਉਂਦੀ ਹੈ, ਉਹ ਇਸ ਵਾਰ ਸਾਨੂੰ ਫੂਡ ਸਪਲਾਈ ਵੱਲੋਂ ਵੀ, ਫੂਡ ਕਾਰਪੋਰੇਸ਼ਨ ਵੱਲੋਂ ਵੀ ਇਹ ਇੰਸ਼ੋਰ ਕੀਤਾ ਗਿਆ, ਸੈਕਟਰੀ ਸਾਹਿਬ ਵੀ ਬੈਠੇ ਆ, ਤੇ ਜਿਹੜੀ ਅਸੀਂ ਇਕੱਤੀ ਜੁਲਾਈ ਤੱਕ ਇਹਨੂੰ ਸਾਰਾ ਨਿਬੇੜ ਲਵਾਂਗੇ, ਉਹਨਾਂ ਨੇ ਪੱਕਾ ਕੀਤਾ, ਜਿਸ ਨਾਲ ਕਿ ਦਸ ਲੱਖ ਮੀਟ੍ਰਿਕ ਟਨ ਪਰ ਮੰਥ ਉਹ ਨਾਲ ਚੱਕੀ ਜਾ ਰਹੀ, ਮੂਵਮੈਂਟ ਹੋ ਰਹੀ ਹੈ। ਸੋ ਇਸ ਲਈ ਅੱਜ ਦਾ ਜਿਹੜਾ ਇਹ ਹੈ, ਹੋਰ ਵੀ ਜਿਹੜੀਆਂ ਜਿਵੇਂ ਜਿਵੇਂ ਸਾਨੂੰ ਕੋਈ ਸਮੱਸਿਆ ਆਉਂਦੀ ਆ, ਅਸੀਂ ਆਪ ਬੀਤੀ ਰਲ ਕੇ ਔਰ ਤੁਹਾਡੇ ਨਾਲ ਵੀ ਸਾਂਝੀਆਂ ਕਰਦੇ ਰਹਾਂਗੇ। ਮੈਂ ਮੰਤਰੀ ਜੀ ਲਾਲ ਚੰਦ ਜੀ ਹੋਰਾਂ ਨੂੰ ਹੱਥ।
ਸ਼ੁਕਰੀਆ, ਤੁਸੀਂ ਸਾਰੇ ਇੱਕ ਵਾਰ ਫੇਰ ਅਹ, ਸਾਡੀ ਪੀਸੀ ਨੂੰ ਕਵਰ ਕਰਨ ਲਈ ਆਏ ਹੋ। ਬੇਸਿਕਲੀ ਦੋ ਤਿੰਨ ਗੱਲਾਂ ਨੇ ਜਿਹੜੀਆਂ ਤੁਹਾਡੇ ਨਾਲ ਅਹ, ਖੁੱਡੀਆਂ ਸਾਹਿਬ ਨੇ ਸ਼ੇਅਰ ਕੀਤੀਆਂ। ਪੰਜਾਬ ਦੇ ਅੰਦਰ ਦੋ ਵੱਡੀਆਂ ਐਕਸਰਸਾਈਜ਼ ਹੁੰਦੀਆਂ ਨੇ ਪ੍ਰੋਕਿਉਰਮੈਂਟ ਨੂੰ ਲੈ ਕੇ, ਵੀਟ ਔਰ ਪੈਡੀ ਦਾ। ਇਹ ਬੜੇ ਬਿਗੇਸਟ ਸੀਜ਼ਨ ਨੇ ਅਹ, ਪੰਜਾਬ ਦੀ ਅਹ, ਧਰਤੀ ਦੇ ਉੱਤੇ, ਤੇ ਪੰਜਾਬ ਦੀ ਆਰਥਿਕਤਾ ਦਾ ਮੈਂ ਸਮਝਦਾ ਵੀ ਵੱਡਾ ਧੁਰਾ ਵੀ। ਸੋ ਅਹ, ਕਰੋੜਾਂ ਲੋਕ, ਚਾਹੇ ਉਹ ਕਿਸਾਨ ਨੇ, ਚਾਹੇ ਮਿਲਰ ਨੇ, ਚਾਹੇ ਆੜ੍ਹਤੀ ਨੇ, ਅਹ, ਚਾਹੇ ਮਜ਼ਦੂਰ ਨੇ, ਉਹ ਇਸ ਸੀਜ਼ਨ ਨਾਲ ਜੁੜੇ ਹੁੰਦੇ ਆ। ਸੋ ਜਿਨ੍ਹਾਂ ਦਿਨਾਂ 'ਚ ਸੀਜ਼ਨ ਪੰਜਾਬ 'ਚ ਚੱਲਦੇ ਆ, ਅਹ, ਉਹਨਾਂ ਦਿਨਾਂ ਦੇ ਅੰਦਰ ਅਹ, ਪੂਰੀ ਤਰ੍ਹਾਂ ਅਹ, ਸਮਰਪਿਤ ਹੋ ਕੇ ਫੂਡ ਸਪਲਾਈ ਮਹਿਕਮਾ ਹਰ ਸਾਲ ਇਸ ਕੰਮ ਨੂੰ ਨੇਪਰੇ ਚਾੜ੍ਹਨ ਦੀ ਕੋਸ਼ਿਸ਼ ਕਰਦਾ, ਆਪਣੇ ਵੱਲੋਂ ਜੀ ਜਾਨ ਲਾ ਕੇ। ਸੋ ਅਹ, ਚੰਗੀ ਗੱਲ ਇਹ ਆ ਕਿ ਇਸ ਵਾਰ ਅਸੀਂ ਚਾਰ ਡਿਪਾਰਟਮੈਂਟ, ਚਾਰ ਮੰਤਰੀ ਸਾਹਿਬਾਨ, ਕਿਉਂਕਿ ਲੇਬਰ ਐਂਡ ਕਾਰਡਸ ਦੇ ਟੈਂਡਰ ਦੇ ਵਿੱਚ ਕਈ ਵਾਰੀ ਟਰਾਂਸਪੋਰਟ ਦੀ ਪ੍ਰੋਬਲਮ ਆਉਂਦੀ ਹੈ ਤੇ ਟਰਾਂਸਪੋਰਟ ਮੰਤਰੀ ਅਹ, ਭੁੱਲਰ ਸਾਹਿਬ ਵੀ ਸਾਡੇ ਨਾਲ ਹੋਣਗੇ, ਅਹ, ਖੁੱਡੀਆਂ ਸਾਹਿਬ ਕਿਉਂਕਿ ਖੇਤੀਬਾੜੀ ਮਹਿਕਮੇ ਨੂੰ ਚਲਾਉਂਦੇ ਆ, ਸੋ ਕਈ ਵਾਰ ਜਿਸ ਤਰ੍ਹਾਂ ਨਕਲੀ ਬੀਜ ਆ ਜਾਂਦੇ ਆ ਤੇ ਨਕਲੀ ਬੀਜਾਂ ਕਰਕੇ ਬਹੁਤ ਵੱਡੀ ਪ੍ਰੋਬਲਮ ਕ੍ਰੀਏਟ ਹੁੰਦੀ ਹੈ, ਪਿੱਛੇ ਤੁਸੀਂ ਦੇਖਿਆ ਵੀ ਹੈ। ਸੋ ਇਹ ਵੀ ਇੱਕ ਸਾਨੂੰ ਸਮਝਦੇ ਆ ਵੀ ਸਾਡੀ ਇੱਕ ਅੱਛੀ ਕੋਆਰਡੀਨੇਸ਼ਨ ਬਣ ਗਈ ਆ। ਗੋਇਲ ਸਾਹਿਬ ਵੀ ਅਹ, ਸਾਡੇ ਇਸ ਕਮੇਟੀ ਦੇ ਨਾਲ ਨੇ। ਸੋ ਮੁੱਖ ਤੌਰ ਤੇ ਪੰਜਾਬ ਦੇ ਅੰਦਰ ਇਸ ਸਾਲ ਆਉਣ ਵਾਲੇ ਸਮੇਂ 'ਚ ਇੱਕ ਸੌ ਪਚੱਤਰ ਤੋਂ ਇੱਕ ਸੌ ਅੱਸੀ ਲੱਖ ਐਮਟੀ ਜਿਹੜੀ ਉਹ ਪੈਡੀ ਆਉਣ ਦੀ ਸੰਭਾਵਨਾ। ਉਹ ਤਾਂ ਮੌਸਮਾਂ ਕਰਕੇ ਕੋਈ ਦੋ ਚਾਰ ਲੱਖ ਐਮਟੀ ਤਾਂ ਠਾਂ ਚਲੇ ਜਾਵੇ, ਪਰ ਮੋਟੇ ਤੌਰ ਤੇ ਜਿੰਨਾ ਕੁ ਰਕਬਾ ਪੰਜਾਬ ਦੇ ਅੰਦਰ ਥੱਲੇ ਆਂਦਾ ਉਹ ਇੱਕ ਸੌ ਪਚੱਤਰ ਤੋਂ ਅੱਸੀ ਲੱਖ ਐਮਟੀ ਜਿਹੜੀ ਆ ਉਹ ਆਊਗੀ ਤੇ ਅੰਦਾਜ਼ਨ ਉਹਦਾ ਇੱਕ ਸੌ ਵੀਹ ਲੱਖ ਐਮਟੀ ਰਾਈਸ ਜਿਹੜਾ ਪੰਜਾਬ 'ਚ ਬਣਦਾ। ਸੋ ਪਿਛਲੇ ਸਾਲ ਇੱਕ ਸੌ ਤਿਹੱਤਰ ਲੱਖ ਪੈਡੀ ਆਈ ਆ ਤੇ ਇੱਕ ਸੌ ਉੱਨੀ ਲੱਖ ਦੇ ਕਰੀਬ ਜਿਹੜਾ ਸਤਾਰਾਂ ਲੱਖ ਸੋਰੀ ਉਹ ਰਾਈਸ ਪੰਜਾਬ 'ਚ ਜਿਹੜਾ ਬਣਿਆ। ਸੋ ਇੱਕ ਸੌ ਲੱਖ ਦੇ ਕਰੀਬ ਅਸੀਂ ਜਿਹੜੀ ਉਹ ਮਿਲਿੰਗ ਹੋ ਗਈ ਆ, ਸਤਾਰਾਂ ਲੱਖ ਰਹਿ ਗਈ ਆ। ਸੋ ਜਿਹੜਾ ਟੀਚਾ ਤੁਹਾਨੂੰ ਖੁੱਡੀਆਂ ਸਾਹਿਬ ਨੇ ਦੱਸਿਆ ਵੀ ਜੁਲਾਈ ਤੱਕ ਅਸੀਂ ਉਹ ਕੰਪਲੀਟ ਕਰ ਲੈਣਾ ਮਿਲਿੰਗ ਦਾ, ਅਸੀਂ ਮਿਲਰ ਸਾਡੇ ਵਿਹਲੇ ਹੋ ਜਾਣਗੇ, ਬਹੁਤ ਸਾਰੇ ਤਾਂ ਹੋ ਗਏ ਆ। ਸੋ ਇਸੇ ਤਰ੍ਹਾਂ ਸਾਡੀਆਂ ਕੋਸ਼ਿਸ਼ਾਂ ਨੇ ਵੀ ਅਗਲਾ ਸਾਲ ਜੇ ਤਰ੍ਹਾਂ ਅਰਕਾ ਜੀ ਜੁਲਾਈ 'ਚ ਕਰ ਰਹੇ ਹਾਂ, ਅਗਲਾ ਸਾਲ ਨੂੰ ਅਸੀਂ ਜੂਨ 'ਚ ਕੰਪਲੀਟ ਕਰੀਏ। ਸੋ ਸਾਡੀ ਇਹੀ ਬੇਨਤੀ ਆ ਕੇਂਦਰ ਸਰਕਾਰ ਨੂੰ, ਕਿਉਂਕਿ ਅਸੀਂ ਤਾਂ ਪ੍ਰੋਕਿਉਰਮੈਂਟ ਕਰਕੇ ਸੈਂਟਰ ਪੂਲ ਦੇ ਵਿੱਚ ਦਿੰਨੇ ਆ। ਸੋ ਪੰਜਾਬ ਸਰਕਾਰ ਦੀ ਭੂਮਿਕਾ ਇਹੀ ਹੈ ਵੀ ਜਿੱਥੇ ਪੰਜਾਬ ਸਰਕਾਰ ਦੀਆਂ ਆਪਣੀਆਂ ਡਿਊਟੀਆਂ ਨੇ ਉਹ ਅਸੀਂ ਜੀ ਜਾਨ ਲਾ ਕੇ ਨਿਭਾਉਂਦੇ ਆ, ਜਿਹੜੀਆਂ ਐਫਸੀਆਈ ਜਾਂ ਕੇਂਦਰ ਨਾਲ ਜੁੜੀਆਂ ਨੇ ਉਹ ਅਸੀਂ ਹਮੇਸ਼ਾ ਅਪੇਖਸ਼ਾ ਕਰਦੇ ਹਾਂ, ਉਮੀਦ ਕਰਦੇ ਹਾਂ ਵੀ ਉਹ ਵੀ ਵੈਸੇ ਕਰਦੇ ਆ, ਪਿੱਛੇ ਵੀਟ ਚ ਅੱਛਾ ਉਹਨਾਂ ਨੇ ਮੂਵਮੈਂਟ ਦੇ ਵਿੱਚ ਯੋਗਦਾਨ ਪਾਇਆ, ਲੇਕਿਨ ਜਿੱਡੀ ਵੱਡੀ ਇੱਥੇ ਰਾਈਸ ਦੀ ਪੈਦਾਵਾਰ ਹੈ ਉਹਦੇ ਰਿਗਾਰਡਿੰਗ ਹਰ ਮਹੀਨਾ ਦਸ ਤੋਂ ਬਾਰਾਂ ਲੱਖ ਐਮਟੀ ਜਿਹੜੀ ਹੈ ਤੋਂ ਮੂਵਮੈਂਟ ਦੀ ਲੋੜ ਹੈ। ਫਿਰ ਤੁਸੀਂ ਜਾ ਕੇ ਇਹਨੂੰ ਪੂਰੇ ਸਾਲ ਦੇ ਅੰਦਰ ਇੱਕ ਸੌ ਵੀਹ ਲੱਖ ਐਮਟੀ ਦੇ ਕਰੀਬ ਕੰਪਲੀਟ ਕਰ ਸਕਦੇ ਹੋ। ਸੋ ਸਾਡੀ ਹੰਬਲ ਰਿਕੁਐਸਟ ਉਹਨਾਂ ਨੂੰ ਅਸੀਂ ਮਤਲਬ ਡਿਪਾਰਟਮੈਂਟ ਵੱਲੋਂ ਵੀ ਕਰਦੇ ਹਾਂ, ਉਸ ਤਰ੍ਹਾਂ ਵੀ ਕਰਾਂਗੇ। ਸੀਐਮ ਸਾਹਿਬ ਵੀ ਲਗਾਤਾਰ ਇਹਦੇ ਤੇ ਵਰਕ ਕਰਦੇ ਆ। ਸੋ ਸਾਡੀ ਮੰਗ ਹੈ ਵੀ ਦਸ ਤੋਂ ਬਾਰਾਂ ਲੱਖ ਐਮਟੀ ਉਹ ਵੀ ਹਰ ਮਹੀਨੇ ਇਥੋਂ ਮੂਵਮੈਂਟ ਕਰਨ ਪੰਜਾਬ ਦੇ ਅੰਦਰੋਂ। ਦੂਸਰਾ, ਅਸੀਂ ਜਿਹੜਾ ਸਪੇਸ ਨੂੰ ਲੈ ਕੇ ਛਿਆਲੀ ਲੱਖ ਐਮਟੀ ਦਾ ਛਿਆਲੀ ਲੱਖ ਐਮਟੀ ਦੇ ਜਿਹੜੇ ਗੋਡਾਊਨ ਆ ਪੰਜਾਬ 'ਚ ਬਣਾਉਣ ਦੇ ਲਈ, ਉਹ ਅਸੀਂ ਡਿਪਾਰਟਮੈਂਟ ਵੱਲੋਂ ਪੰਜਾਬ ਸਰਕਾਰ ਵੱਲੋਂ ਪੂਰੇ ਕੰਪਲੀਟ ਕਰਕੇ ਜਿਹੜੀ ਹਾਈ ਲੈਵਲ ਕਮੇਟੀ ਹੈ ਐਚ ਐਲ ਸੀ ਉਹਨੂੰ ਅਸੀਂ ਭੇਜੇ ਹੋਏ ਆ। ਸੋ ਸਾਡੀ ਇਹ ਵੀ ਬੇਨਤੀ ਆ ਵੀ ਜਿਹੜੀ ਉਹ ਹਾਈ ਲੈਵਲ ਕਮੇਟੀ ਆ ਉਹ ਉਹਦੇ ਉੱਤੇ ਜਲਦੀ ਪਹਿਲ ਕਦਮੀ ਕਰੇ ਤਾਂ ਜੋ ਆਉਣ ਵਾਲੇ ਸਮੇਂ 'ਚ ਅਸੀਂ ਇਹਨਾਂ ਗੋਡਾਊਨਾਂ ਦਾ ਨਿਰਮਾਣ ਕਰਕੇ ਪੰਜਾਬ ਦੇ ਅੰਦਰ ਪੱਕੇ ਤੌਰ ਤੇ ਸਪੇਸ ਦੀ ਸਮੱਸਿਆ, ਕਿਉਂਕਿ ਪੰਜਾਬ ਖੇਤੀਬਾੜੀ ਸਟੇਟ ਹੈਗਾ, ਸੋ ਪੱਕੇ ਤੌਰ ਤੇ ਉਹ ਹੱਲ ਹੋਵੇ। ਸੋ ਉਹਦੇ ਲਈ ਸਾਡੀ ਮੰਗ ਆ ਵੀ ਜਿਹੜਾ ਉਹ ਜਲਦੀ ਤੋਂ ਜਲਦੀ ਛਿਆਲੀ ਲੱਖ ਐਮਟੀ ਦਾ ਜਿਹੜਾ ਸਾਡੇ ਪ੍ਰਪੋਜ਼ਲ ਗਈਆਂ ਨੇ ਉਹ ਉਹਨੂੰ ਨੇਪਰੇ ਚਾੜ੍ਹਨ ਸਾਡੀ ਮਦਦ ਕੀਤੀ ਜਾਵੇ। ਸੋ ਬਸ ਅਸੀਂ ਇਹ ਸਮਝਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਪੰਜਾਬ ਦੇ ਕਿਸਾਨਾਂ ਨੂੰ ਜ਼ਰੂਰ ਅਸੀਂ ਅਪੀਲ ਕਰਨੀ ਚਾਹੁੰਦੇ ਹਾਂ ਕਿ ਮਤਲਬ ਚੜ੍ਹਦੀ ਕਲਾ 'ਚ ਰਹੋ। ਹਮੇਸ਼ਾ ਹੀ ਮਾਨ ਸਾਹਿਬ ਕਹਿੰਦੇ ਅਸੀਂ ਵੀ ਕੱਲਾ ਕੱਲਾ ਦਾਣਾ ਪੰਜਾਬ ਦੀ ਮੰਡੀ 'ਚ ਚੱਕਦੇ ਹਾਂ, ਪਰ ਜਿੰਨੀਆਂ ਵੀ ਫੈਕਲਟੀਜ਼ ਨੇ ਉਹ ਅਸੀਂ ਸਾਰੇ ਪੰਜਾਬੀ, ਮਿਲਰਸ ਵੀ ਆਪਣੇ ਨੇ, ਆੜ੍ਹਤੀ ਵੀ ਆਪਣੇ ਆ। ਸੋ ਆਉਣ ਵਾਲੇ ਸਮੇਂ 'ਚ ਜਿਹੜਾ ਪੈਡੀ ਸੀਜ਼ਨ ਦੇ ਅੰਦਰ ਫਸਲ ਨੂੰ ਪਹਿਲੀ ਗੱਲ ਤੇ ਜਿਹੜੀਆਂ ਪ੍ਰਵਾਨਿਤ ਬੀਜ ਨੇ ਜਿਹੜੇ ਯੂਨੀਵਰਸਿਟੀ ਵੱਲੋਂ, ਉਹੀ ਉਹ ਬੀਜਣ ਤੇ ਪ੍ਰੋਪਰ ਢੰਗ ਨਾਲ ਮੰਡੀ ਚ ਆਵੇ। ਕੱਲਾ ਕੱਲਾ ਦਾਣਾ ਚੱਕਾਂਗੇ ਪੂਰਾ ਐਮਐਸ ਐਮਐਸਪੀ ਦੇ ਉੱਤੇ। ਤੇ ਜਿਸ ਤਰ੍ਹਾਂ ਚੌਵੀ ਚੌਵੀ ਘੰਟੇ ਦੇ ਵਿੱਚ ਅਸੀਂ ਰਿਕਾਰਡ ਬਣਾਇਆ ਪੰਜਾਬ ਦੇ ਅੰਦਰ ਉਹਨਾਂ ਦੇ ਪੈਸੇ ਖਾਤਿਆਂ 'ਚ ਪਾਉਣ ਦਾ, ਉਹਨੂੰ ਅਸੀਂ ਜਾਰੀ ਰੱਖਾਂਗੇ। ਸੋ ਹੋਰ ਬੈਟਰ ਅਸੀਂ ਕਰਾਂਗੇ। ਸੋ ਅਸੀਂ ਪੂਰੇ ਇੰਤਜ਼ਾਮ ਐਡਵਾਂਸ ਤੁਰ ਪਏ ਹਾਂ। ਸੋ ਮੈਨੂੰ ਲੱਗਦਾ ਕਿ ਅਸੀਂ ਇਹ ਵੀ ਸੀਜ਼ਨ ਪੰਜਾਬ ਦੀ ਪ੍ਰੋਕਿਉਰਮੈਂਟ ਨਾਲ ਜੁੜੀਆਂ ਜਿੰਨੀਆਂ ਫੈਕਲਟੀਜ਼ ਨੇ, ਚਾਹੇ ਮਿਲਰ ਹੈ, ਆੜ੍ਹਤੀ ਨੇ, ਮਜ਼ਦੂਰ ਨੇ, ਅਸੀਂ ਉਹਨਾਂ ਦੇ ਹਿੱਤ ਦੀ ਪੂਰੀ ਤਰ੍ਹਾਂ ਸੁਰੱਖਿਆ ਕਰਾਂਗੇ ਔਰ ਉਹਨਾਂ ਤੋਂ ਵੀ ਅਪੇਖਸ਼ਾ ਕਰਦੇ ਹਾਂ ਵੀ ਜੋ ਸਾਡੀਆਂ ਵੀ ਲੋੜਾਂ ਨੇ ਕਿ ਮੋਇਸਚਰ ਜ਼ਿਆਦਾ ਨਾ ਹੋਵੇ, ਮਤਲਬ ਪ੍ਰੋਪਰ ਮੰਡੀ ਚ ਆ ਜਾਵੇ। ਸੋ ਐਮਐਸਪੀ ਦੇ ਉੱਤੇ ਕੱਲਾ ਕੱਲਾ ਦਾਣਾ ਚੱਕਾਂਗੇ, ਪੂਰੀਆਂ ਤਿਆਰੀਆਂ ਆ। ਸੋ ਅਸੀਂ ਅੱਗੇ ਨਾਲੋਂ ਐਡਵਾਂਸ ਤੁਰ ਪਏ ਆ। ਸੋ ਮੈਨੂੰ ਚੰਗਾ ਆ ਵੀ ਸਾਡੇ ਮੇਰੇ ਚਾਰ ਕੁਲੀਗ ਹੋਰ ਸਾਥੀ ਤਿੰਨ ਮੇਰੇ ਨਾਲ, ਅਸੀਂ ਇਸ ਸੀਜ਼ਨ ਨੂੰ ਹੋਰ ਬੈਟਰ ਕਰਨ ਦੇ ਲਈ ਪੂਰੀ ਜਿੰਦ ਜਾਨ ਲਾਵਾਂਗੇ, ਇਹ ਅਸੀਂ ਅਪੀਲ ਕਰਦੇ ਹਾਂ।
ਲਾਸਟ ਟਾਈਮ ਸਪੇਸ ਦੀ ਪ੍ਰੋਬਲਮ ਆਈ ਸੀ, ਸਪੇਸ ਹੈ ਨਹੀਂ ਸੀਗੀ, ਜਿਹੜਾ ਕਿ ਕਿਸਾਨਾਂ ਨੂੰ ਖੱਜਲ ਖੁਆਰ ਹੋਣਾ ਪਿਆ, ਲੋਕਾਂ ਦਾ ਜਿਹੜਾ ਹੈਗਾ ਮੰਡੀਆਂ ਦੇ ਵਿੱਚ ਝੋਨੇ ਦੇ ਅੰਬਾਰ ਲੱਗ ਗਏ ਸੀ। ਉਹਦੇ ਬਾਰੇ ਕਿਉਂਕਿ ਸੈਂਟਰ ਨੇ ਸਪੇਸ ਖਾਲੀ ਨਹੀਂ ਕੀਤੀ ਸੀ, ਉਹਦੇ ਬਾਰੇ ਹੁਣ ਕੀ ਐਕਸਰਸਾਈਜ਼ ਐਡਵਾਂਸ ਕਰਨੀ ਹੁੰਦੀ ਹੈ, ਕਰ ਲਈ ਹੈ ਤੁਸੀਂ, ਕਰ ਰਹੇ ਹੋ?
ਨਹੀਂ ਨਹੀਂ,
ਕਿੰਨਾ ਕੁ ਗੋਦਾਮਾਂ 'ਚ ਮਾਲ ਪਿਆ ਹੈਗਾ ਜੀ?
कितना स्पेस खाली कितना है इस वक्त?
ਮੈਂ ਉਹੀ ਗੱਲ ਕਹਿ ਰਿਹਾ ਹਾਂ, ਇਸ ਵੇਲੇ ਸਪੇਸ ਸਾਡੇ ਕੋਲ ਕੋਈ ਨਹੀਂ। ਜਿੰਨਾ ਸਾਡੇ ਕੋਲ ਇੱਕ ਸੌ ਪਚੱਤਰ ਲੱਖ ਐਮਟੀ ਦਾ ਸਪੇਸ ਹੈ ਪੰਜਾਬ 'ਚ, ਉਹ ਸਾਡੇ ਕੋਲ ਫੁੱਲ ਹੈਗਾ। ਫਿਰ ਅਸੀਂ ਬੇਨਤੀ ਕਰ ਰਹੇ ਹਾਂ, ਉਸੇ ਉਹੀ ਬੇਨਤੀ ਕਰ ਰਹੇ ਹਾਂ ਕਿ ਸਪੇਸ ਦੀ ਸਮੱਸਿਆ ਕਿਉਂਕਿ ਸੈਂਟਰ ਨਾਲ ਜੁੜਿਆ ਸਵਾਲ ਹੈ, ਪੰਜਾਬ ਨੇ ਤੇ ਪ੍ਰੋਕਿਉਰਮੈਂਟ ਕਰਕੇ ਇੱਕ ਭੂਮਿਕਾ ਵਿਚੋਲੇ ਵਾਲੀ ਕਹਿ ਲਓ ਵਿੱਚ ਉਹ ਅਦਾ ਕਰਕੇ ਦੇਣੀ ਹੈ। ਸੋ ਅਸੀਂ ਇਸੇ ਗੱਲ ਕਹਿ ਰਹੇ ਹਾਂ ਕਿ ਐਸ ਔਖਾ ਕੰਮ ਵੀ ਨਹੀਂ ਹੈ। ਇਹ ਇਤਿਹਾਸਕ ਤੌਰ ਤੇ ਦੇਖਿਆ ਜਾਵੇ, ਮੈਂ ਪੰਦਰਾਂ ਅਠਾਰਾਂ ਸਾਲ ਦਾ ਜੋ ਦੇਖਿਆ, ਮਤਲਬ ਸੋਰੀ ਆਪਣੇ ਡਿਪਾਰਟਮੈਂਟ ਦਾ, ਹਰ ਸਾਲ ਨਾਲ ਦੀ ਨਾਲ ਹੀ ਸਪੇਸ ਬਣਦੀ ਹੈ, ਕਦੀ ਵੀ ਤੁਹਾਨੂੰ ਖਾਲੀ ਨਹੀਂ ਮਿਲਣਗੇ। ਹਰ ਸਾਲ ਮੂਵਮੈਂਟ ਹੁੰਦੀ ਹੈ, ਫਿਰ ਉਧਰੋਂ ਆਈ ਜਾਂਦਾ, ਉਧਰੋਂ ਚੱਲੀ ਜਾਂਦਾ। ਲੇਕਿਨ ਕਿਉਂਕਿ ਪਿਛਲੇ ਦੋ ਸਾਲਾਂ ਤੋਂ ਜਿਹੜੀ ਮੂਵਮੈਂਟ ਘੱਟ ਹੋਈ ਹੈ, ਜਿੱਦਾਂ ਮੈਂ ਕਿਹਾ ਜੇ ਦਸ ਤੋਂ ਬਾਰਾਂ ਲੱਖ ਐਮਟੀ ਦੀ ਮੂਵਮੈਂਟ ਹੋ ਜਾਵੇ ਤਾਂ ਫਿਰ ਸਾਡੀ ਪ੍ਰੋਬਲਮ ਹੀ ਕੋਈ ਨਹੀਂ, ਜੇ ਸੱਤ ਅੱਠ ਰਹੂਗੀ ਫਿਰ ਸਾਡਾ ਕ੍ਰਾਈਸਿਸ ਬਣਦਾ। ਸੋ ਇਹਦੇ ਲਈ ਸਾਡੀ ਇਹੀ ਬੇਨਤੀ ਆ ਵੀ ਉਹ ਜਿਹੜੇ ਸਾਡੇ ਗੋਡਾਊਨ ਅਸੀਂ ਹਾਈ ਲੈਵਲ ਕਮੇਟੀ ਕੋਲ ਪਏ, ਉਹ ਵੀ ਉਹ ਕਰਨ। ਸਾਨੂੰ ਉਮੀਦ ਵੀ ਹੈ, ਸਾਨੂੰ ਉਮੀਦ ਵੀ ਆ ਵੀ ਉਹ ਮਤਲਬ ਹੋਰ ਬੈਟਰ ਕਰਨਗੇ, ਕਿਉਂਕਿ ਪੰਜਾਬ ਕੇਂਦਰੀ ਪੂਲ ਦੇ ਅੰਦਰ ਵੱਡੀ ਭੂਮਿਕਾ ਅਦਾ ਕਰਦਾ।